ਥਾਣਾ ਸਦਰ ਦੀ ਪੁਲਿਸ ਨੇ ਇੱਕ ਵਿਅਕਤੀ ਨੂੰ ਹੈਰੋਇਨ ਪੀਂਦਿਆਂ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਸਦਰ ਦੇ ਐਸਐਚਓ ਨੇ ਦੱਸਿਆ ਕਿ ਪੁਲਿਸ ਟੁਕੜੀ ਸਮੇਤ ਇਲਾਕੇ ਵਿੱਚ ਗਸ਼ਤ ਕਰ ਰਹੇ ਸਨ ਕਿ ਇਸ ਦੌਰਾਨ ਪਿੰਡ ਸੁਨਈਆ ਦੇ ਸ਼ਮਸ਼ਾਨ ਘਾਟ ਵਿੱਚ ਇੱਕ ਨੌਜਵਾਨ ਝਾੜੀਆਂ ਦੇ ਵਿੱਚ ਬੈਠਾ ਵੇਖਿਆ ਗਿਆ। ਜਦੋਂ ਪੁਲਿਸ ਪਾਰਟੀ ਨੇ ਮੌਕੇ ਤੇ ਪਹੁੰਚ ਕੇ ਵੇਖਿਆ ਤਾਂ ਉਹ ਵਿਅਕਤੀ 10 ਰੁਪਏ ਦੀ ਪੰਨੀ ਬਣਾ ਕੇ ਹੈਰੋਇਨ ਦਾ ਧੂੰਆਂ ਖਿੱਚ ਰਿਹਾ ਸੀ, ਜਿਸ ਨੂੰ ਮੌਕੇ ਤੇ ਕਾਬੂ ਕਰਕੇ ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ। ਵੇਖੋ TV news india 265 ਲਈ ਬਟਾਲਾ ਤੋਂ ਪੱਤਰਕਾਰ ਜਸਵਿੰਦਰ ਬੇਦੀ ਦੀ ਖਾਸ ਰਿਪੋਰਟ।
ਭਾਜੀ, ਕੱਲ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਵਿੱਢੀ ਹੋਈ ਹੈ, ਜਿਹਦੇ ਤਹਿਤ ਪੁਲਿਸ ਜ਼ਿਲ੍ਹਾ ਬਟਾਲਾ ਵੱਲੋਂ ਵੀ ਨਸ਼ਾ ਵੇਚਣ ਕਰਨ ਵਾਲਿਆਂ ਦੇ ਖਿਲਾਫ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ, ਜਿਸ ਤਹਿਤ ਮਾਨਯੋਗ ਡਾਕਟਰ ਮਹਿਤਾਬ ਸਿੰਘ IPS SSP Batala ਅਤੇ ਸ੍ਰੀ ਰਜੇਸ਼ ਕੱਕੜ PPS DSP Fatehgarh Churian ਦੀ ਅਗਵਾਈ ਹੇਠ ਥਾਣਾ ਸਦਰ ਬਟਾਲਾ ਵਿਖੇ ਕੱਲ ਮਿਤੀ 13/2/2026 ਨੂੰ ਇੱਕ FIR 24 ਦਰਜ ਕੀਤੀ ਗਈ ਸੀ, ਜਿਸ ਵਿੱਚ ਦੋਸ਼ੀ ਗੁਰਕੀਰਤ ਸਿੰਘ ਉਰਫ ਕਾਲੂ ਪੁੱਤਰ ਓਮ ਪ੍ਰਕਾਸ਼ ਵਾਸੀ ਵਡਾਲਾ ਬਾਂਗਰ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਤੋਂ ਇਲਾਵਾ ਇੱਕ ਮੁਕੱਦਮਾ ਨੰਬਰ 3 ਮਿਤੀ 5/1/2026 ਦਰਜ ਕੀਤਾ ਗਿਆ ਸੀ, ਜਿਸ ਵਿੱਚ 29 NDPS ਵਿੱਚ ਨਸ਼ਾ ਵੇਚਣ ਵਾਲੇ ਅਰਸ਼ਦੀਪ ਸਿੰਘ ਪੁੱਤਰ ਹਰਜਿੰਦਰ ਸਿੰਘ ਵਾਸੀ ਘਸੀਟਪੁਰ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜੋ ਉਕਤ ਦੋਨਾਂ ਦੋਸ਼ੀਆਂ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਮਾਨਯੋਗ ਅਦਾਲਤ ਵੱਲੋਂ ਦੋਨਾਂ ਦੋਸ਼ੀਆਂ ਦੇ ਕੇਂਦਰੀ ਜੇਲ੍ਹ ਗੁਰਦਾਸਪੁਰ ਬੰਦ ਕਰਨ ਦੇ ਨਿਰਦੇਸ਼ ਦਿੱਤੇ ਗਏ ਹਨ, ਜੋ ਕੇਂਦਰੀ ਜੇਲ੍ਹ ਗੁਰਦਾਸਪੁਰ ਵਿਖੇ ਬੰਦ ਕਰਵਾਏ ਗਏ ਹਨ। ਮੇਰੀ ਆਪ ਜੀ ਦੇ ਮਾਧਿਅਮ ਰਾਹੀਂ ਸਮੂਹ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਵਿੱਢੀ ਹੋਈ ਹੈ, ਇਸ ਵਿੱਚ ਸਭ ਨੂੰ ਇੱਕ ਪੰਜਾਬ ਸਰਕਾਰ ਵੱਲੋਂ ਜਾਰੀ ਕੀਤੀ ਗਈ ਐਪ ਸੇਫ ਪੰਜਾਬ, ਜਿਸ ਦਾ ਨੰਬਰ 9779100200 ਹੈ, ਇਸ ਪਰ ਸੂਚਨਾ ਦੇਣੀ ਚਾਹੀਦੀ ਹੈ, ਜਿਸ ਦੀ ਦਿੱਤੀ ਗਈ ਸੂਚਨਾ ਨੂੰ ਗੁਪਤ ਰੱਖਿਆ ਜਾਵੇਗਾ। ਇਸ ਤੋਂ ਇਲਾਵਾ ਪੁਲਿਸ ਵਿਭਾਗ ਵੀ ਇਸ ਤੇ ਹਰ ਸਮੇਂ ਦਿੱਤੀ ਗਈ ਸੂਚਨਾ ਤੇ ਕਾਰਵਾਈ ਕਰਦਾ ਹੈ ਤੇ ਮੈਂ ਆਪ ਜੀ ਦਾ ਧੰਨਵਾਦੀ ਹੋਵਾਂਗਾ ਜੋ ਇਸ ਦੇ ਬਾਰੇ ਸੂਚਨਾ
ਸਰ, ਜਿਹੜੇ ਕਾਲੂ ਫੜਿਆ ਗਿਆ, ਉਹ ਕਿੱਥੋਂ ਫੜਿਆ ਗਿਆ ਤੇ ਕੀ ਕੁਛ ਇਹਦੇ ਕੋਲ ਫੜਿਆ ਗਿਆ?
ਕੱਲ ਜਿਹੜਾ ਇਹ ਸੁਨਈਆ ਬਾਈਪਾਸ ਦੇ ਉੱਤੋਂ ਇਹਨੂੰ ਫੜਿਆ ਸੀਗਾ, ਇਹ ਨਸ਼ੇ ਦਾ ਸੇਵਨ ਕਰ ਰਿਹਾ ਸੀ। ਇਸ ਪਾਸੋਂ ਇੱਕ ਲਾਈਟਰ, ਇੱਕ ਪੰਨੀ ਉਹ ਫੜਿਆ ਸੀਗਾ, ਜੋ ਉਹਦੇ ਖਿਲਾਫ ਜਿਹੜਾ ਕੇਸ ਦਰਜ ਕੀਤਾ ਗਿਆ ਸੀਗਾ।
ਪੀ ਰਿਹਾ ਸੀ ਬਸ ਇਹ?
ਹਾਂਜੀ।
ਇਹਨਾਂ ਦੀ ਬੈਕਗ੍ਰਾਉਂਡ ਕੀ ਹੈ ਫਿਰ ਪਹਿਲਾਂ?
ਬੈਕਗ੍ਰਾਉਂਡ ਬਾਰੇ ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ।
ਮੁਕੱਦਮਾ ਹੈਗਾ ਕੋਈ ਦਰਜ?
ਇਸ ਤੇ ਸਾਡੇ ਥਾਣੇ ਵਿੱਚ ਕੋਈ ਮੁਕੱਦਮਾ ਦਰਜ ਨਹੀਂ ਹੈ।
ਸਰ, ਰਿਕਾਰਡ ਕੋਈ ਪਿਛਲਾ ਹੋਵੇ ਜਾਂ ਕੋਈ ਕ੍ਰਿਮੀਨਲ ਰਿਕਾਰਡ ਹੈਗਾ?
ਹਾਂਜੀ। ਨਹੀਂ, ਮੇਰੇ ਕੋਲ ਇਸ ਦਾ ਕੋਈ ਕ੍ਰਿਮੀਨਲ ਰਿਕਾਰਡ ਦਰਜ ਨਹੀਂ ਹੈ।